ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਦੇ ਸਮੇਂ ਦੇ ਵਿੱਚ ਜਿਹੜੀ ਜ਼ਿੰਦਗੀ ਹੈ ਸਾਡੀ, ਇੱਕ ਮਹਾਭਾਰਤ ਦੀ ਤਰ੍ਹਾਂ ਹੋਈ ਪਈ ਹੈ। ਇੱਥੇ ਕਰਨ ਵਰਗੇ ਮਿੱਤਰ ਚੁਣਨੇ ਪੈਂਦੇ ਨੇ ਤੇ ਕ੍ਰਿਸ਼ਨ ਵਰਗੇ ਮਾਰਗਦਰਸ਼ਕ। ਆਪ ਅਰਜਨ ਦੇ ਵਾਂਗ ਸਰਬਸ਼੍ਰੇਸ਼ਟ ਹੋ ਕੇ ਜ਼ਿੰਦਗੀ ਨੂੰ ਲੜਨਾ ਪੈਂਦਾ ਏ, ਨਹੀਂ ਤਾਂ ਦੁਨੀਆ ਕੋਈ ਕਸਰ ਨਹੀਂ ਛੱਡਦੀ ਕਿਸੇ ਦੀਆਂ ਲੱਤਾਂ ਪਿੱਛੇ ਖਿੱਚਣ ਵਿੱਚ। ਸੋ ਆਪਣੀ ਜ਼ਿੰਦਗੀ ਦੇ ਵਿੱਚ ਅਸੀਂ ਇੰਨੇ ਕੁ ਜ਼ਿਆਦਾ ਮਜ਼ਬੂਤ ਬਣੀਏ ਕਿ ਅਸੀਂ ਦੂਜਿਆਂ ਦੇ ਅੱਗੇ ਬਿਨਾਂ ਮਤਲਬ ਤੋਂ ਨਾ ਝੁਕੀਏ। ਜਦੋਂ ਅਸੀਂ ਬਿਨਾਂ ਮਤਲਬ ਤੋਂ ਝੁਕਣ ਲੱਗ ਜਾਂਦੇ ਹਾਂ, ਨਿਮਾਣੇ ਬਣ ਕੇ ਰਹਿ ਜਾਂਦੇ ਹਾਂ, ਫਿਰ ਅਸੀਂ ਜ਼ਿੰਦਗੀ ਦੇ ਵਿੱਚ ਕਾਮਯਾਬ ਨਹੀਂ ਹੋ ਸਕਦੇ, ਫਿਰ ਅਸੀਂ ਆਪਣੀ ਇੱਜ਼ਤ ਆਪ ਗਵਾ ਲੈਂਦੇ ਹਾਂ। ਇਹਦੇ ਨਾਲ ਹੀ ਸੰਬੰਧਿਤ ਤੁਹਾਨੂੰ ਇੱਕ ਛੋਟੀ ਜਿਹੀ ਕਹਾਣੀ ਸੁਣਾਉਂਗੀ। ਸੋ ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਕੰਮ ਆਊਗੀ ਇਹ ਕਹਾਣੀ ਤੇ ਤੁਹਾਨੂੰ ਅੱਗੇ ਜ਼ਿੰਦਗੀ ਨੂੰ ਚੰਗੇ ਤਰੀਕੇ ਨਾਲ ਜਿਉਣ ਦਾ ਹੌਸਲਾ ਵੀ ਦੇਊਗੀ। ਸੜਕ ਤੋਂ ਪਿੰਡ ਦੇ ਇੱਕ ਰਸਤੇ ਤੇ ਇੱਕ ਖੁੱਡ ਆਉਂਦੀ ਸੀ, ਜਿਸ ਵਿੱਚ ਇੱਕ ਜ਼ਹਿਰੀਲਾ ਸੱਪ ਰਹਿੰਦਾ ਸੀ। ਲੋਕਾਂ ਨੇ ਉਸ ਰਸਤੇ ਤੋਂ ਜਾਣਾ ਛੱਡ ਦਿੱਤਾ ਸੀ, ਕਿਉਂਕਿ ਜਿਹੜਾ ਵੀ ਉਸ ਰਸਤੇ ਤੋਂ ਜਾਂਦਾ ਉਸ ਨੂੰ ਸੱਪ ਕੱਟ ਲੈਂਦਾ ਸੀ ਅਤੇ ਉਸ ਦੀ ਤੁਰੰਤ ਮੌਤ ਹੋ ਜਾਂਦੀ ਸੀ। ਇੱਕ ਦਿਨ ਇੱਕ ਮਹਾਤਮਾ ਉੱਧਰੋਂ ਲੰਘੇ। ਉਹਨਾਂ ਨੇ ਆਪਣੇ ਵੱਲ ਸੱਪ ਨੂੰ ਆਉਂਦੇ ਦੇਖਿਆ ਤੇ ਕਿਹਾ, ਭਾਈ, ਅਸੀਂ ਦੋਵੇਂ ਇੱਕੋ ਹੀ ਪਿਤਾ ਪਰਮੇਸ਼ਰ ਦੇ ਪੁੱਤਰ ਹਾਂ, ਇਸ ਲਈ ਭਰਾ ਭਰਾ ਹਾਂ। ਕੀ ਤੇਰਾ ਇਹ ਹੀ ਧਰਮ ਹੈ ਕਿ ਤੂੰ ਭਰਾ ਨੂੰ ਮਾਰ ਕੇ ਖੁਸ਼ ਹੋਵੇਂ? ਮਹਾਤਮਾ ਦੀ ਮਿੱਠੀ ਬਾਣੀ ਨਾਲ ਸੱਪ ਬਹੁਤ ਪ੍ਰਭਾਵਿਤ ਹੋਇਆ ਅਤੇ ਉਹ ਬੋਲਿਆ, ਅੱਜ ਤੋਂ ਮੈਂ ਕਿਸੇ ਨੂੰ ਨਹੀਂ ਕੱਟਾਂਗਾ। ਮਹਾਤਮਾ ਜੀ ਉੱਥੋਂ ਚਲੇ ਗਏ ਤੇ ਸੱਪ ਵੀ ਆਪਣੀ ਖੁੱਡ ਦੇ ਵਿੱਚ ਵੜ ਗਿਆ। ਉਸ ਦਿਨ ਤੋਂ ਬਾਅਦ ਸੱਪ ਨੇ ਕੱਟਣਾ ਛੱਡ ਦਿੱਤਾ। ਉਹ ਕਿਸੇ ਨੂੰ ਵੀ ਡੰਗਦਾ ਨਹੀਂ ਸੀ। ਕੋਈ ਕਿੰਨਾ ਵੀ ਉਹ ਸੱਪ ਨੂੰ ਛੇੜਦਾ, ਪਰ ਉਹ ਜਿਹੜਾ ਸੱਪ ਸੀ ਉਹ ਕਿਸੇ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਉਂਦਾ ਸੀ। ਹੁਣ ਕੋਈ ਉਸ ਉੱਤੇ ਪੱਥਰ ਸੁੱਟਦਾ ਸੀ ਤੇ ਕੋਈ ਲਾਠੀ ਨਾਲ ਸੱਟ ਮਾਰਦਾ ਸੀ, ਕੋਈ ਉਹਦੀ ਪੂੰਛ ਫੜ ਕੇ ਘੜੀਸਦਾ ਸੀ, ਕਿਉਂਕਿ ਜਦੋਂ ਸੱਪ ਕੁਛ ਕਹਿੰਦਾ ਹੀ ਨਹੀਂ ਸੀ, ਉਹਦੇ 'ਚ ਇੰਨੀ ਕੁ ਨਿਮਰਤਾ ਆ ਗਈ ਸੀ ਵੀ ਜਿਹਦਾ ਜੀਅ ਕਰਦਾ ਸੀ ਉਹੀ ਉਹਦੇ ਫੜ ਕੇ ਮਾਰਦਾ ਸੀ, ਫੜ ਕੇ ਘੁਮਾ ਦਿੰਦਾ। ਇਸ ਨਾਲ ਸੱਪ ਦੇ ਸਰੀਰ ਉੱਤੇ ਬਹੁਤ ਸਾਰੇ ਜ਼ਖਮ ਹੋ ਗਏ। ਇੱਕ ਦਿਨ ਉਹੀ ਮਹਾਤਮਾ ਫਿਰ ਉਸੇ ਰਾਹ ਤੋਂ ਲੰਘੇ ਤੇ ਸੱਪ ਦੀ ਇਹ ਦੁਰਗਤੀ ਦੇਖ ਕੇ ਉਹਨਾਂ ਨੂੰ ਬੜਾ ਤਰਸ ਆਇਆ। ਉਹਨਾਂ ਨੇ ਸੱਪ ਨੂੰ ਪੁੱਛਿਆ, ਤੇਰੀ ਇਹ ਹਾਲਤ ਕਿਸ ਤਰ੍ਹਾਂ ਹੋਈ ਹੈ? ਸੱਪ ਨੇ ਕਿਹਾ, ਮਹਾਰਾਜ, ਜਦ ਤੱਕ ਤਾਂ ਮੈਂ ਸਾਰਿਆਂ ਨੂੰ ਕੱਟਦਾ ਸੀ, ਭਾਵ ਉਹਨਾਂ ਦੇ ਡੰਗ ਮਾਰਦਾ ਸੀ, ਕੋਈ ਨੇੜੇ ਨਹੀਂ ਆਉਂਦਾ ਸੀ, ਪਰ ਜਦੋਂ ਤੋਂ ਮੈਂ ਤੁਹਾਡੇ ਕਹਿਣ ਤੇ ਕੱਟਣਾ ਛੱਡ ਦਿੱਤਾ, ਕਿਸੇ ਨੂੰ ਕੁਝ ਕਹਿੰਦਾ ਨਹੀਂ, ਮੈਂ ਡੰਗਦਾ ਨਹੀਂ ਹੈਗਾ, ਮੈਂ ਚੁੱਪ ਕਰਕੇ ਅਗਲੇ ਦੇ ਕੋਲ ਦੀ ਲੰਘ ਜਾਣਾ, ਉਦੋਂ ਤੋਂ ਮੇਰੀ ਇਹ ਹਾਲਤ ਹੋ ਰਹੀ ਹੈ।
ਮਹਾਤਮਾ ਨੇ ਕਿਹਾ, ਮੈਂ ਤਾਂ ਸਿਰਫ ਕੱਟਣ ਤੋਂ ਰੋਕਿਆ ਸੀ। ਜੇਕਰ ਤੂੰ ਆਪਣੀ ਫੁੰਕਾਰ ਨਾਲ ਛੇੜਨ ਵਾਲਿਆਂ ਨੂੰ ਡਰਾਉਂਦਾ ਤਾਂ ਅਜਿਹਾ ਨਾ ਹੁੰਦਾ। ਮਨੁੱਖ ਨੂੰ ਸੰਸਾਰ ਵਿੱਚ ਇਸ ਤਰ੍ਹਾਂ ਹੀ ਰਹਿਣਾ ਚਾਹੀਦਾ ਹੈ ਕਿ ਲੋਕ ਉਸ ਦਾ ਨਿਰਾਦਰ ਨਾ ਕਰਨ, ਪਰੰਤੂ ਕਿਸੇ ਨੂੰ ਵੀ ਦੁੱਖ ਵੀ ਨਾ ਦਿਓ। ਇੰਜ ਵੀ ਰਹਿਣਾ ਨਹੀਂ ਚਾਹੀਦਾ ਕਿ ਲੋਕ ਉਸ ਨੂੰ ਵਿਅਰਥ ਹੀ ਸਤਾਉਣ ਲੱਗ ਜਾਣ। ਨਾ ਇੰਨਾ ਹਲਕਾ ਬਣੋ ਕਿ ਭੁੱਖੇ ਖਾ ਜਾਣ, ਨਾ ਹੀ ਇੰਨਾ ਕੌੜੇ ਬਣੋ ਕਿ ਜਿਹੜਾ ਖਾਵੇ ਉਹ ਥੁੱਕੇ। ਇਹ ਤੁਹਾਡੇ ਹੱਥ ਦੇ ਵਿੱਚ ਹੈ ਵੀ ਆਪਣੀ ਜ਼ਿੰਦਗੀ ਨੂੰ ਤੁਸੀਂ ਕਿਸ ਤਰ੍ਹਾਂ ਚਲਾਉਣਾ ਹੈ। ਜੇ ਤੁਸੀਂ ਉਹੀ ਸੱਪ ਵਾਲੀ ਕੱਟਣ ਵਾਲੀ ਸੱਪ ਨਹੀਂ ਕੱਟਦਾ ਸੀ, ਉਸ ਮਹਾਤਮਾ ਦੇ ਕਹਿਣ 'ਤੇ ਕਿਸੇ ਨੂੰ ਕੁਝ ਕਹਿੰਦਾ ਨਹੀਂ ਸੀ, ਤਾਂ ਇਹ ਇੱਜ਼ਤ ਤੁਹਾਡੇ ਹੱਥ 'ਚ ਹੈ, ਤਾਂ ਲੋਕ ਤੁਹਾਡੀ ਨਿਮਰਤਾ ਦਾ, ਤੁਹਾਡੀ ਨਰਮਾਈ ਦਾ ਫਾਇਦਾ ਚੱਕਣ ਲੱਗ ਜਾਣਗੇ। ਜੇ ਤੁਸੀਂ ਆਪਣਾ ਰੋਹਬ ਰੱਖੋਗੇ, ਆਪਣੀ ਫੁੰਕਾਰ ਰੱਖੋਗੇ, ਤਾਂ ਕੋਈ ਸੋਚ ਸਮਝ ਕੇ ਹੀ ਤੁਹਾਨੂੰ ਛੇੜੂਗਾ, ਤਾਂ ਤੁਹਾਨੂੰ ਕੋਈ ਸੋਚ ਸਮਝ ਕੇ ਹੀ ਮਾੜਾ ਬੋਲੂਗਾ, ਕਿਉਂਕਿ ਇਹ ਸੰਸਾਰ ਹੈ। ਅੱਜ ਦੇ ਸਮੇਂ ਦੇ ਵਿੱਚ ਇਹੀ ਹਾਲਾਤ ਹੋ ਚੁੱਕੇ ਨੇ। ਪੁਰਾਣੇ ਸਮੇਂ ਦੀਆਂ ਗੱਲਾਂ ਕੁਝ ਹੋਰ ਸੀ ਅਤੇ ਅੱਜ ਦੇ ਸਮੇਂ ਦੇ ਵਿੱਚ ਇਹੀ ਹੈ। ਜੇ ਤੁਸੀਂ ਚੁੱਪਚਾਪ ਭੋਲਾਪਣ ਦੇ ਨਾਲ ਆਪਣੀ ਜ਼ਿੰਦਗੀ ਨੂੰ ਬਤੀਤ ਕਰੋਗੇ ਤਾਂ ਤੁਹਾਡੀ ਕੋਈ ਇੱਜ਼ਤ ਨਹੀਂ ਕਰੂਗਾ, ਤੁਹਾਨੂੰ ਨਜਾਇਜ਼ ਤੁਹਾਡਾ ਫਾਇਦਾ ਉਠਾਉਣਗੇ ਲੋਕ। ਜੇ ਤੁਸੀਂ ਚੁਸਤ ਚਲਾਕ ਰਹਿ ਕੇ, ਚੁਸਤ ਚਲਾਕ ਦਾ ਮਤਲਬ ਇਹ ਨਹੀਂ ਹੁੰਦਾ ਵੀ ਤੁਸੀਂ ਦੂਜਿਆਂ ਨਾਲ ਚਲਾਕੀ ਕਰੋ। ਇਹਦਾ ਮਤਲਬ, ਚਲਾਕ ਬਣਨ ਦਾ ਮਤਲਬ ਇਹ ਹੈ ਵੀ ਤੁਸੀਂ ਆਪਣੀ ਜ਼ਿੰਦਗੀ ਦੇ ਫੈਸਲੇ ਨੇ ਜਿਹੜੇ ਸਹੀ ਤਰੀਕੇ ਦੇ ਨਾਲ ਲੈ ਸਕਦੇ ਹੋ। ਆਪਣੀ ਜ਼ਿੰਦਗੀ ਨੂੰ ਸੁਚੱਜੇ ਢੰਗ ਨਾਲ ਜਿਉਣ ਦਾ ਤੁਹਾਨੂੰ ਸਲੀਕਾ ਹੋਣਾ ਚਾਹੀਦਾ ਹੈ, ਤਾਂ ਹੀ ਅਸੀਂ ਆਪਣੇ ਆਪ ਨੂੰ, ਆਪਣੀ ਸ਼ਖਸੀਅਤ ਨੂੰ ਬਿਹਤਰ ਤਰੀਕੇ ਦੇ ਨਾਲ ਬਣਾ ਕੇ ਰੱਖ ਸਕਦੇ ਹਾਂ। ਜੇਕਰ ਅਸੀਂ ਸਾਡੀ ਜ਼ਿੰਦਗੀ ਦੇ ਵਿੱਚ ਨਿਮਾਣੇ ਬਣ ਕੇ ਰਹਾਂਗੇ, ਤਰਸ ਦੇ ਪਾਤਰ ਬਣ ਕੇ ਰਹਾਂਗੇ, ਤਾਂ ਅਸੀਂ ਜ਼ਿੰਦਗੀ ਦੇ ਵਿੱਚ ਆਪਣੀ ਸਫਲਤਾ ਦੀ ਪੌੜੀ ਨੂੰ ਕਦੇ ਵੀ ਹਾਸਲ ਨਹੀਂ ਕਰ ਸਕਦੇ ਹੈਗੇ। ਆਪਣੇ ਅੰਦਰ ਜਨੂੰਨ ਹੋਣਾ ਚਾਹੀਦਾ ਹੈ, ਸ਼ੇਰਾਂ ਵਾਲੀ ਦਹਾੜ ਹੋਣੀ ਚਾਹੀਦੀ ਹੈ ਆਪਣੇ ਅੰਦਰ। ਗਿੱਦੜਾਂ ਵਾਂਗੂ ਡਰ ਕੇ ਅੰਦਰ ਵੜ ਕੇ ਨਹੀਂ ਬੈਠਣਾ ਚਾਹੀਦਾ ਹੈਗਾ। ਕੋਸ਼ਿਸ਼ ਕਰਿਆ ਕਰੋ ਆਪਣੀ ਮੰਜ਼ਿਲ ਨੂੰ ਪਾਉਣ ਦੇ ਲਈ ਆਪਣੇ ਦਮ 'ਤੇ ਜ਼ਿੰਦਗੀ ਜਿਉਣ ਦਾ ਬਲ ਹੈ ਜਿਹੜਾ, ਉਹ ਵੱਖਰਾ ਹੀ ਨਜ਼ਾਰਾ ਦਿੰਦਾ ਹੈ। ਜਦੋਂ ਅਸੀਂ ਆਪਣੇ ਬਲ 'ਤੇ ਆਪਣੀ ਜ਼ਿੰਦਗੀ ਜਿਉਂਦੇ ਹਾਂ ਨਾ, ਤਾਂ ਤੁਹਾਨੂੰ ਕੋਈ ਦੂਸਰਾ ਕੋਈ ਮਾੜਾ ਨਹੀਂ ਬੋਲ ਸਕਦਾ ਹੈਗਾ, ਕੋਈ ਕੁਝ ਕਹਿ ਨਹੀਂ ਸਕਦਾ ਹੈਗਾ, ਕਿਉਂਕਿ ਜੋ ਵੀ ਬਣਾਇਆ, ਜੋ ਵੀ ਕੀਤਾ ਤੁਸੀਂ ਨੇ, ਉਹ ਤੁਸੀਂ ਆਪਣੇ ਦਮ 'ਤੇ ਕੀਤਾ। ਤੁਹਾਨੂੰ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਤਾਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਕਮੈਂਟਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ।